ਕਿ ਜ਼ਿੰਦਗੀ ਵਿੱਚ ਲੋਕ ਉਸ ਨੂੰ ਕਦੇ ਨਹੀਂ ਭੁਲਾਉਂਦੇ ਜਿਸ ਨੇ ਕੋਈ ਚੰਗਾ ਕਰਮ ਹੋਵੇ ਕੀਤਾ, ਪਰ ਜ਼ਿਲ੍ਹੇ ਵਿੱਚ ਹਾਲ ਦੀ ਘੜੀ ਇਹ ਚਰਚਾ ਹੈ ਕਿ ਦਲੇਰੀ ਦਾ ਦੂਜਾ ਨਾਮ ਹੈ ਜੀਤਾ, ਦਲੇਰੀ ਦਾ ਦੂਜਾ ਨਾਮ ਹੈ ਜੀਤਾ। ਸਤਿ ਸ਼੍ਰੀ ਅਕਾਲ ਸਾਥੀਓ, ਜੀਤੇ ਦੀ ਤਸਵੀਰ ਚੱਲ ਰਹੀ ਹੈ। ਹੁਣ ਹੁੰਦਾ ਕੀ ਹੈ ਜੀ, ਬੱਸ ਵਿੱਚ ਇੱਕ ਔਰਤ ਇੱਕ ਬਜ਼ੁਰਗ ਦੇ ਪਿੱਛੇ ਲੱਗੀ ਹੁੰਦੀ ਹੈ, ਪਤਾ ਨਹੀਂ ਬੈਂਕ ਤੋਂ ਲੱਗੀ ਸੀ, ਪਤਾ ਨਹੀਂ ਕਿੱਥੋਂ ਲੱਗੀ ਸੀ। ਉਹਨੂੰ ਪਤਾ ਸੀ ਕਿ ਬਜ਼ੁਰਗ ਕੋਲ ਜਿਹੜਾ ਲਿਫਾਫਾ ਹੈ ਉਸ ਵਿੱਚ ਲੱਖ ਰੁਪਈਆ ਹੈ, ਤੇ ਕਹਿੰਦੇ ਬਲੇਡ ਨਾਲ ਉਹ ਲਿਫਾਫੇ ਨੂੰ ਕੱਟ ਦਿੰਦੀ ਹੈ ਤੇ ਪੈਸੇ ਕੱਢ ਕੇ ਰਫੂ ਚੱਕਰ ਹੋਣ ਲੱਗਦੇ, ਤੇ ਜੀਤਾ ਮੌਕੇ ਤੇ ਉਸ ਨੂੰ ਰੰਗੇ ਹੱਥੀਂ ਫੜ ਲੈਂਦਾ। ਔਰਤ ਫਿਰ ਨੋਟ ਸਿੱਟ ਦਿੰਦੀ ਹੈ। ਹੁਣ ਇਸ ਔਰਤ ਦੀ ਤਸਵੀਰ ਵੀ ਜਿਹੜੀ ਸਾਹਮਣੇ ਆ ਗਈ ਹੈ, ਪਰ ਦੇਖਣ ਵਾਲੀ ਗੱਲ ਇਹ ਹੈ ਕਿ ਪੁਲਿਸ ਕੀ ਕਦਮ ਚੱਕਦੀ ਹੈ, ਕਿ ਇਸ ਔਰਤ ਤੋਂ ਪੁੱਛਗਿੱਛ ਹੁੰਦੀ ਹੈ ਜਾਂ ਪੁਰਾਣੀਆਂ ਜਿਹੜੀਆਂ ਨੇ ਵਾਰਦਾਤਾਂ ਕੀਤੀਆਂ, ਕਿੰਨੀਆਂ ਕੀਤੀਆਂ ਇਸ ਦਾ ਪਤਾ ਲੱਗਦਾ, ਜਾਂ ਕਿੰਨੀਆਂ ਵਾਰਦਾਤਾਂ 'ਚ ਇਹ ਸ਼ਾਮਿਲ ਸੀ ਇਹ ਪਤਾ ਲੱਗਦਾ, ਇਹ ਜਾਂਚ ਦਾ ਵਿਸ਼ਾ। ਪਰ ਹਾਲ ਦੀ ਘੜੀ ਲੋਕ ਇਹੀ ਕਹਿ ਰਹੇ ਆ ਕਿ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ ਇਕੱਲਿਆਂ ਨੂੰ ਪੈਸੇ ਕਢਾਉਣ ਨਾ ਭੇਜੋ, ਕਿਉਂਕਿ ਹਰ ਜਗ੍ਹਾ ਜੀਤਾ ਨਹੀਂ ਖੜਾ ਹੁੰਦਾ ਤੁਹਾਨੂੰ ਬਚਾਉਣ ਲਈ।